ਹੁਣ ਚੁਪਹਿਰਾ ਸ਼ੁਰੂ ਕਰ ਦਿੱਤਾ। ਮੈਨੂੰ ਨਹੀਂ ਪਤਾ ਕਿ ਸ਼ਾਮੀ ਚਾਰ ਵਜੇ ਬਾਣੀ ਪੜ੍ਹ ਕੇ ਤੁਹਾਨੂੰ ਕਿੰਨੀਆਂ ਬਖਸ਼ਿਸ਼ਾਂ ਹੋਣਗੀਆਂ। ਜੇ ਸਵੇਰੇ ਚਾਰ ਵਜੇ ਪੜ੍ਹ ਕੇ ਨਹੀਂ ਹੋਈਆਂ ਤੇ ਸ਼ਾਮੀ ਹੋ ਜਾਣਗੀਆਂ ਤੁਹਾਨੂੰ।
ਚਾਰ ਸਿੱਖ ਇਕੱਠੇ ਹੋ ਕੇ ਤੇ ਉੱਥੇ ਬਾਣੀ ਪੜ੍ਹਦੇ ਨੇ, ਸਰੀਰ ਜੁੜਦੇ ਨੇ। ਅੱਜ ਉਹ ਸ਼ੁਰੂਆਤ ਕਰ ਰਹੇ ਨੇ, ਕੋਸ਼ਿਸ਼ ਕਰ ਰਹੇ ਨੇ ਕਿ ਹਫ਼ਤੇ 'ਚ ਇੱਕ ਦਿਨ ਬੈਠ ਕੇ ਬਾਣੀ ਪੜ੍ਹਦੇ ਨੇ। ਹੌਲੀ ਹੌਲੀ ਪਹਿਰਾ ਹੋਰ ਵੱਡਾ ਹੋਊਗਾ, ਵਧੂਗਾ, ਤੇ ਕੀ ਮਾੜਾ ਹੋ ਰਿਹਾ?
ਸਿਰਫ ਤੁਸੀਂ ਸਿੱਖੀ ਨੂੰ ਪੁੱਠਾ ਗੇੜਾ ਦੇਣਾ ਹੈ, ਤੁਸੀਂ ਅੰਮ੍ਰਿਤ ਵੇਲਾ ਖਾਣਾ ਹੈ, ਤੁਸੀਂ ਖਾ ਜਾਣਾ ਤੁਸੀਂ।
ਜੇਕਰ ਲੱਗਦਾ ਉਹਨਾਂ ਨੂੰ ਕਿਸੇ ਮਰਿਆਦਾ ਵਿੱਚ ਢਿੱਲ ਆ, ਕੋਈ ਪ੍ਰਬੰਧ ਵਿੱਚ ਢਿੱਲ ਆ, ਉਹ ਬਹਿ ਕਰਕੇ ਉੱਥੇ ਜਾ ਕਰਕੇ ਇੱਕ ਸਿਆਣੇ ਬੰਦੇ ਦੀ ਤਰ੍ਹਾਂ ਉਹਨਾਂ ਨੂੰ ਦੱਸ ਸਕਦੇ ਨੇ, ਗਾਈਡ ਕਰ ਸਕਦੇ ਨੇ ਵੀ ਭਾਈ ਆਹ ਇੱਦਾਂ ਨਹੀਂ, ਇੱਦਾਂ ਕਰ ਲਓ। ਪਰ ਇਹ ਕਹਿਣਾ ਵੀ ਇੱਥੇ ਬਹਿ ਕੇ ਤੇ ਬਾਣੀ ਪੜ੍ਹਨੀ ਮਾੜੀ ਗੱਲ ਹੈ, ਨਹੀਂ ਪੜ੍ਹਨੀ ਚਾਹੀਦੀ, ਜਾਂ ਉਹਨਾਂ ਨੇ ਇੱਕ ਤਰਕ ਦਿੱਤਾ ਵੀ ਜੀ ਨਿਤਨੇਮ ਜਿਹੜਾ ਉਹ ਸਵੇਰ ਦਾ ਖੁੰਝ ਜੂਗਾ, ਬੜੀ ਹਾਸੋਹੀਣੀ ਜਿਹੀ ਗੱਲ ਹੈ ਜੀ। ਬਿਲਕੁਲ ਨਿਤਨੇਮ ਨਹੀਂ ਖੁੰਝਦਾ ਜੀ। ਜਿਹੜਾ ਸਿੱਖ ਨਿਤਨੇਮ ਕਰਦਾ, ਨਿਤਨੇਮ ਨਿਤਨੇਮ ਦਾ ਧਾਰਨੀ, ਉਹ ਕਦੀ ਨਿਤਨੇਮ ਨਹੀਂ ਛੱਡਦਾ ਆਪਣਾ, ਭਾਵੇਂ ਜੋ ਮਰਜ਼ੀ ਹੋ ਜੇ।
ਪ੍ਰਭਾਤ ਫੇਰੀ ਹੈ ਤੇ ਉਹ ਵੀ ਜੇ ਪਨੀਰ ਦੇ ਪਕੌੜੇ ਤੇ ਮੇਰੇ ਖਿਆਲ ਆ ਬ੍ਰੈਡ ਪਕੌੜੇ ਬੰਦ ਕਰ ਦਿਓ ਤੇ ਮੈਨੂੰ ਤੇ ਨਹੀਂ ਲੱਗਦਾ ਵੀ ਸਵੇਰੇ ਇੰਨੀ ਸੰਗਤ ਆਏਗੀ।
ਯਾਰ ਮੈਨੂੰ ਤਾਂ ਹੈਰਾਨਗੀ ਹੁੰਦੀ ਹੈ। ਹੁਣ ਸਾਡੇ ਵੀ ਪ੍ਰਭਾਤ ਫੇਰੀ ਨਿਕਲਦੀ ਆ ਜੀ, ਛੋਟੇ ਛੋਟੇ ਬੱਚੇ ਐਫਰਟ ਕਰਦੇ ਨੇ, ਰਾਤ ਉਹਨਾਂ ਨੇ ਤਿਆਰੀ ਕਰਨੀ ਬੜੇ ਚਾਅ ਨਾਲ, ਸਵੇਰੇ ਉੱਠ ਕੇ ਫਿਰ ਉਹ ਸਾਰੀ ਸੰਗਤ ਨੂੰ ਨਾਲ ਲੈ ਕੇ ਬੀਬੀਆਂ ਭੈਣਾਂ, ਉਹ ਵੀ ਲੋਕ ਮੈਂ ਪ੍ਰਭਾਤ ਫੇਰੀ ਦਰਸ਼ਨ ਕਰਨ ਨੂੰ ਵੇਖੇ ਜਿਹੜੇ ਗੁਰੂ ਘਰ ਨਹੀਂ ਆਉਂਦੇ, ਪਰ ਉਹ ਪ੍ਰਭਾਤ ਫੇਰੀ ਜਾ ਕੇ ਹਿੱਸਾ ਬਣਦੇ ਨੇ, ਉਹ ਜੁੜਦੇ ਨੇ ਨਾ, ਹੌਲੀ ਹੌਲੀ ਹਿੱਸਾ ਬਣਦੇ ਨੇ। ਅੱਜ ਉਹ ਆਏ ਨੇ, ਕੱਲ੍ਹ ਆਉਣਗੇ, ਪਰਸੋਂ ਫੇਰ ਆਉਣਗੇ, ਇੱਦਾਂ ਰੰਗ ਲੱਗੂਗਾ ਨਾ। ਕੋਈ ਉੱਠਦਾ, ਕੋਈ ਪਾਸਪੋਰਟ 'ਤੇ ਸਾਈਨ ਕਰੀ ਜਾਂਦਾ, ਲੋਕਾਂ ਨੂੰ ਗੁੰਮਰਾਹ ਕਰੀ ਜਾਂਦਾ, ਕੋਈ ਨਸ਼ੇੜੀ ਬੀੜੀਆਂ ਪੀਣਾ ਫੜ ਕੇ ਉੱਥੇ ਲੋਕਾਂ ਨੂੰ ਆਖੀ ਜਾਂਦਾ ਵੀ ਇਹ ਮਸਤ ਨੇ, ਇਹਨਾਂ ਜਾ ਕੇ ਮੱਥੇ ਨੱਕ ਰਗੜੋ, ਅਤੇ ਉੱਥੇ ਗਾਉਣ ਵਾਲੇ ਜਾ ਕੇ ਉਹਨਾਂ ਦੀ ਉਪਮਾ ਕਰੀ ਜਾਂਦੇ ਨੇ, ਚੰਦ ਛਿੱਲੜਾਂ ਦੀ ਖਾਤਰ ਲੋਕ ਉਦੋਂ ਤੁਰ ਪੈਂਦੇ ਨੇ। ਸੋ ਲੋਕ ਤਾਂ ਪਹਿਲਾਂ ਹੀ ਗੁੰਮਰਾਹ ਨੇ। ਐਤਵਾਰ ਦੇ ਨਾਲ ਫਿਰ ਦੇਖਦੇ ਸੀ ਗਿਰਜੇ ਭਰੇ ਹੁੰਦੇ ਸੀਗੇ, ਡੇਰੇ ਪਖੰਡੀਆਂ ਦੇ ਭਰੇ ਹੁੰਦੇ ਸੀਗੇ, ਅਤੇ ਗੁਰੂ ਘਰਾਂ 'ਚ ਕੋਈ ਨੌਜਵਾਨ ਬੱਚਾ ਬੱਚੀ ਜਾ ਕੇ ਖੁਸ਼ ਨਹੀਂ ਸੀ। ਅੱਜ ਜੇ ਚੁਪਹਿਰਾ ਸਾਹਿਬ ਦੇ ਨਾਮ ਹੇਠ ਉੱਥੇ ਸੰਗਤ ਇਕੱਠੀ ਹੁੰਦੀ ਆ, ਬਾਣੀ ਪੜ੍ਹਦੀ ਆ, ਅੱਜ ਐਤਵਾਰ ਪੜ੍ਹਦੀ ਆ, ਕੱਲ੍ਹ ਸੋਮਵਾਰ ਪੜ੍ਹੂ, ਫਿਰ ਮੰਗਲਵਾਰ ਪੜ੍ਹੂਗੀ, ਆਪੇ ਰੰਗ ਲੱਗੂ ਹੌਲੀ ਹੌਲੀ। ਪਰ ਸਾਡੇ ਆਪਣੇ ਬੰਦਿਆਂ ਦੇ ਵੱਲੋਂ ਇੱਦਾਂ ਦੀਆਂ ਗੱਲਾਂ ਕਰਨੀਆਂ, ਕਦੀ ਉਹ ਢੱਡਰੀਆਂ ਵਾਲਾ ਉੱਠਦਾ, ਉਹ ਚਵਲ ਮਾਰ ਦਿੰਦਾ ਵੀ ਤੁਸੀਂ ਯਾਤਰਾ ਨਾ ਕਰਨ ਜਾਓ ਉੱਥੇ, ਤੁਸੀਂ ਕਿਉਂ ਜਾਂਦੇ ਹੋ ਗੱਡੀਆਂ ਲੈ ਕੇ ਤੇਲ ਫੂਕ ਕੇ। ਕਦੀ ਉਹ ਕਹਿੰਦਾ ਵੀ ਤੂੰ ਮਾਰੇ ਭੋਰੇ 'ਚ ਨਹੀਂ ਬੈਠੇ, ਉਹਨਾਂ ਨੇ ਭਗਤੀ ਨਹੀਂ ਕੀਤੀ। ਕਦੀ ਸਿੱਖ ਇਤਿਹਾਸ ਦੇ ਉੱਤੇ ਕਿੰਤੂ ਕਰ ਦੇਣਾ, ਕਦੀ ਚਮਕੌਰ ਸਾਹਿਬ 'ਤੇ ਕਿੰਤੂ ਕਰ ਦੇਣਾ, ਕਦੀ ਗੜ੍ਹੀ ਦੇ ਚਮ ਬਚਿੱਤਰ ਸਿੰਘ 'ਤੇ ਕਿੰਤੂ ਕਰ ਦੇਣਾ। ਇਹ ਇੱਦਾਂ ਦੀਆਂ ਗੱਲਾਂ ਸਾਡੇ ਆਪਣੇ ਕਰੀ ਜਾਂਦੇ ਆ, ਦੂਜੇ ਨੇ ਤਾਂ ਕਰਨੀਆਂ ਛੱਡੋ, ਜਿਹੜਾ ਦੁਸ਼ਮਣ ਤਾਂ ਕਰੇ ਕਰੇ, ਸਾਡੇ ਆਪਣੇ ਕਰੀ ਜਾਂਦੇ ਨੇ। ਇਹ ਲੋਕ ਪਤਾ ਕਿਉਂ ਕਰਦੇ ਨੇ? ਇਹਨਾਂ ਨੂੰ ਖੁਦ ਗੁਰੂ ਤੇ ਭਰੋਸਾ ਨਹੀਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਹਾਂ ਤੁਹਾਡੇ ਨਾਲ ਵੰਸ਼ਦੀਪ ਸਿੰਘ। ਅੱਜ ਅਸੀਂ ਗੱਲ ਕਰਾਂਗੇ ਚੁਪਹਿਰੇ ਬਾਰੇ, ਕਿਉਂਕਿ ਪਿੱਛੇ ਕਈ ਦਿਨਾਂ ਦੇ ਵਿੱਚ ਇੱਕ ਵੀਡੀਓ ਬੜੀ ਵਾਇਰਲ ਹੁੰਦੀ ਹੈ, ਜਿਸ ਦੇ ਵਿੱਚ ਭਾਈ ਰਣਜੀਤ ਸਿੰਘ, ਜੋ ਕਿ ਗੁਰਦੁਆਰਾ ਬੰਗਲਾ ਸਾਹਿਬ ਦੇ ਹੈੱਡ ਗ੍ਰੰਥੀ ਨੇ, ਉਹਨਾਂ ਵੱਲੋਂ ਚੁਪਹਿਰੇ ਉੱਤੇ ਕੁਝ ਗੱਲਬਾਤ ਕੀਤੀ ਜਾਂਦੀ ਹੈ, ਜਿਸ ਦੇ ਵਿੱਚ ਉਹਨਾਂ ਵੱਲੋਂ ਕਿਹਾ ਜਾਂਦਾ ਹੈ ਕਿ ਜਿਹੜੇ ਸ਼ਾਮੀ ਚਾਰ ਵਜੇ ਇੱਕ ਪਾਠ ਕਰਕੇ ਜਿਹਨਾਂ ਨੂੰ ਰੱਬ ਨਹੀਂ ਮਿਲਦਾ, ਉਹ ਸਵੇਰੇ ਵੀ ਮਿਲ ਜਾਏਗਾ। ਇੱਦਾਂ ਦੇ ਕੁਝ ਗੱਲਾਂ ਬਾਤਾਂ ਉਹਨਾਂ ਵੱਲੋਂ ਕੀਤੀਆਂ ਗਈਆਂ ਸੀਗੀਆਂ ਅਤੇ ਉਹ ਜੋ ਵੀਡੀਓ ਬਹੁਤ ਚਿਰ ਬਹੁਤ ਜਲਦੀ ਜੋ ਹੈ ਵਾਇਰਲ ਹੋ ਰਹੀ ਹੈ। ਉਸ ਦੇ ਗੱਲਬਾਤ ਕਰਨ ਲਈ, ਚਰਚਾ ਕਰਨ ਲਈ ਸਾਡੇ ਨਾਲ ਪਰਮਜੀਤ ਸਿੰਘ ਅਕਾਲੀ ਨੇ, ਸਿੱਖ ਆਗੂ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ, ਜਾਣਾਂਗੇ ਉਹਨਾਂ ਦਾ ਇਸ ਬਾਰੇ ਕੀ ਕਹਿਣਾ ਨੇ। ਮਤਲਬ ਵਾਹਿਗੁਰੂ ਖਾਲਸਾ ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰਾ ਜੀ।
ਬਾਬਾ ਜੀ, ਕੀ ਕਹਿਣਾ ਚਾਹੋਗੇ ਜਿਹੜੇ ਹੁਣ ਵੀਡੀਓ ਵਾਇਰਲ ਹੁੰਦੀ ਜਿਸ ਦੇ ਵਿੱਚ ਉਹਨਾਂ ਚੁਪਹਿਰੇ ਬਾਰੇ ਗੱਲ ਕੀਤੀ ਆ, ਸਵੇਰੇ ਪ੍ਰਭਾਤ ਫੇਰੀਆਂ ਬਾਰੇ ਗੱਲ ਕੀਤੀ ਹੈ ਕਿ ਜਿਹੜੀ ਸੰਗਤਾਂ ਨੇ ਸਿਰਫ ਹੁਣ ਖਾਣ ਪੀਣ ਜਾਂਦੀਆਂ ਨੇ, ਉਸ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਪਹਿਲਾਂ?
ਦੇਖੋ, ਬੇਨਤੀ ਪਤਾ ਕੀ ਹੈ ਜੀ, ਪਤਾ ਨਹੀਂ ਕਿਉਂ ਸਾਡੇ ਆਪਣੇ ਹੀ ਸਿੱਖ ਪ੍ਰਚਾਰਕ ਕਿੱਦਾਂ ਦੀਆਂ ਉਹ ਗੱਲਾਂ ਕਰਨ ਲੱਗ ਗਏ ਨੇ, ਕਿਉਂ ਅਜਿਹੀਆਂ ਗੱਲਾਂ ਕਰਨ ਲੱਗ ਗਏ ਨੇ ਵਿਵਾਦ ਵਿਵਾਦ ਵਾਲੀਆਂ। ਜਿਹੜੀਆਂ ਤਾਂ ਗੱਲਾਂ ਕਰਨ ਦੀ ਲੋੜ ਹੈ ਅੱਜ ਦੇ ਸਮੇਂ 'ਚ, ਉਹ ਤਾਂ ਅਸੀਂ ਕਰ ਨਹੀਂ ਰਹੇ। ਕਿਸ ਤਰੀਕੇ ਨਾਲ ਸਾਡੀ ਸਿੱਖ ਨੌਜਵਾਨੀ ਦਾ ਘਾਣ ਹੋ ਰਿਹਾ, ਕਿਵੇਂ ਸਮੇਂ ਦੀਆਂ ਸਰਕਾਰਾਂ, ਸਿੱਖ ਵਿਰੋਧੀ ਤਾਕਤਾਂ ਸਿੱਖਾਂ ਦੀ ਸਿਧਾਂਤਕ ਘੇਰਾਬੰਦੀ ਕਰਕੇ ਉਹਨਾਂ ਨੂੰ ਨਸ਼ਿਆਂ ਦੇ ਵਿੱਚ ਵਾੜ ਕੇ ਪਤਿਤ ਪੁਣੇ ਦਾ ਸ਼ਿਕਾਰ, ਲੱਚਰਤਾ ਦਾ ਸ਼ਿਕਾਰ ਬਣਾ ਕੇ ਸਿੱਖੀ ਤੋਂ ਦੂਰ ਕਰ ਰਹੀਆਂ ਨੇ। ਕਿਵੇਂ ਸਾਡੇ ਉੱਤੇ ਬਾਹਰੀ ਡੇਰੇ ਹਾਵੀ ਹੋ ਰਹੇ ਨੇ, ਪਖੰਡੀ ਬਾਬੇ ਜਿਹੜੇ ਨੇ ਉਹ ਹੈਵੀ ਹੋ ਰਹੇ ਨੇ ਬੱਚਿਆਂ ਦੇ ਉੱਤੇ, ਮਸਤਾਂ ਦੇ ਨਾਂ ਦੇ ਉੱਤੇ ਨਸ਼ਿਆਂ 'ਚ ਬੱਚਿਆਂ ਨੂੰ ਲਾਇਆ ਜਾ ਰਿਹਾ। ਕਿਵੇਂ ਜਿਹੜਾ ਵਾ ਉਹ ਈਸਾਈਅਤ ਦਾ ਪ੍ਰਭਾਵ ਵੱਧ ਰਿਹਾ ਸਾਡੇ ਉੱਤੇ। ਅਤੇ ਜੇਕਰ ਅੱਜ ਚਾਰ ਸਿੱਖ ਇਕੱਠੇ ਹੋ ਕੇ ਅਤੇ ਉੱਥੇ ਬਾਣੀ ਪੜ੍ਹਦੇ ਨੇ, ਸਰੀਰ ਜੁੜਦੇ ਨੇ, ਅੱਜ ਉਹ ਸ਼ੁਰੂਆਤ ਕਰ ਰਹੇ ਨੇ, ਕੋਸ਼ਿਸ਼ ਕਰ ਰਹੇ ਨੇ ਕਿ ਹਫ਼ਤੇ 'ਚ ਇੱਕ ਦਿਨ ਬੈਠ ਕੇ ਬਾਣੀ ਪੜ੍ਹਦੇ ਨੇ, ਹੌਲੀ ਹੌਲੀ ਪੈਰਾ ਹੋਰ ਵੱਡਾ ਹੋਊਗਾ, ਵਧੂਗਾ, ਅਤੇ ਕੀ ਮਾੜਾ ਹੋ ਰਿਹਾ? ਸੋ ਇਹ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ ਇਹਨਾਂ ਨੂੰ ਸਟੇਜਾਂ ਦੇ ਉੱਤੇ, ਖਾਸ ਕਰਕੇ ਬਹਿ ਕੇ, ਖਾਸ ਕਰਕੇ ਉਹਨਾਂ ਚਿਹਰਿਆਂ ਨੂੰ ਜਿਹੜੇ ਚਿਹਰੇ ਪ੍ਰਚਾਰਕ ਨੇ, ਜਿਨ੍ਹਾਂ ਨੂੰ ਸੰਗਤ ਸੁਣਦੀ ਆ। ਵਾਦ ਵਿਵਾਦ ਵਾਲੀਆਂ ਗੱਲਾਂ ਨਹੀਂ। ਜੇਕਰ ਲੱਗਦਾ ਉਹਨਾਂ ਨੂੰ ਕਿਸੇ ਮਰਿਆਦਾ ਵਿੱਚ ਢਿੱਲ ਆ, ਕੋਈ ਪ੍ਰਬੰਧ ਵਿੱਚ ਢਿੱਲ ਆ, ਉਹ ਬਹਿ ਕਰਕੇ ਉੱਥੇ ਜਾ ਕਰਕੇ ਇੱਕ ਸਿਆਣੇ ਪ ਬੰਦੇ ਦੀ ਤਰ੍ਹਾਂ ਉਹਨਾਂ ਨੂੰ ਦੱਸ ਸਕਦੇ ਨੇ, ਗਾਈਡ ਕਰ ਸਕਦੇ ਨੇ ਵੀ ਭਾਈ ਆਹ ਇੱਦਾਂ ਨਹੀਂ, ਇੱਦਾਂ ਕਰ ਲਓ। ਪਰ ਇਹ ਕਹਿਣਾ ਵੀ ਇੱਥੇ ਬਹਿ ਕੇ ਅਤੇ ਬਾਣੀ ਪੜ੍ਹਨੀ ਮਾੜੀ ਗੱਲ ਹੈ, ਨਹੀਂ ਪੜ੍ਹਨੀ ਚਾਹੀਦੀ, ਜਾਂ ਉਹਨਾਂ ਨੇ ਇੱਕ ਤਰਕ ਦਿੱਤਾ ਵੀ ਜੀ ਨਿਤਨੇਮ ਜਿਹੜਾ ਉਹ ਸਵੇਰ ਦਾ ਖੁੰਝ ਜੂਗਾ, ਬੜੀ ਹਾਸੋਹੀਣੀ ਜਿਹੀ ਗੱਲ ਹੈ ਜੀ। ਬਿਲਕੁਲ ਨਿਤਨੇਮ ਨਹੀਂ ਖੁੰਝਦਾ ਜੀ। ਜਿਹੜਾ ਸਿੱਖ ਨਿਤਨੇਮ ਕਰਦਾ, ਨਿਤਨੇਮ ਨਿਤਨੇਮ ਦਾ ਧਾਰਨੀ ਆ, ਉਹ ਕਦੀ ਨਿਤਨੇਮ ਨਹੀਂ ਛੱਡਦਾ ਆਪਣਾ, ਭਾਵੇਂ ਜੋ ਮਰਜ਼ੀ ਹੋ ਜੇ, ਕਿਉਂਕਿ ਸੱਚੇ ਸਿੱਖ ਵਾਸਤੇ ਝੱਖੜ ਝਾਗੀ ਮੀਂਹੋਂ ਵਰਸੈ ਵੀ ਗੁਰ ਦੇਖਣ ਜਾਈ। ਬਿਲਕੁਲ ਜਾਂਦਾ ਉਹ ਸਿੱਖ ਆਪਣੇ ਗੁਰੂ ਦੇ ਪ੍ਰਤੀ ਦਰਸ਼ਨ ਕਰਨ, ਜਿਹਨੂੰ ਗੁਰੂ ਨਾਲ ਪ੍ਰੇਮ ਆ। ਸੋ ਇਹ ਗੱਲਾਂ ਨਹੀਂ ਹੈਗੀਆਂ ਵੀ ਹਫ਼ਤੇ ਜੇ ਉਹ ਚਾਰ ਘੰਟੇ ਵਾਸਤੇ ਸ਼ਾਮਾਂ ਨੂੰ ਨਿਤਨੇਮ ਕਰਦੇ ਨੇ, ਉਹ ਬਾਣੀ ਪੜ੍ਹਦੇ ਤਾਂ ਸਵੇਰੇ ਨਿਤਨੇਮ ਨਹੀਂ ਕਰਨਗੇ। ਇਹ ਅਨਲੋਜੀਕਲ ਗੱਲਾਂ ਨੇ, ਬੇਫਾਲਤੂ ਦੀਆਂ ਗੱਲਾਂ ਨੇ, ਨਹੀਂ ਕਰਨੀਆਂ ਚਾਹੀਦੀਆਂ। ਜਿਹੜੀਆਂ ਕਰਨ ਵਾਲੀਆਂ ਗੱਲਾਂ ਤੁਸੀਂ ਉਹ ਕਰੋ। ਕੌਮ ਦੀ ਜਿਹੜੀ ਇਸ ਵੇਲੇ ਤਰਾਸਦੀ ਆ, ਪੰਥ ਵਿੱਚ ਜਿਹੜੀਆਂ ਭੀੜਾਂ ਪੰਥ ਦੇ ਪਈਆਂ ਨੇ, ਉਹਦੀ ਗੱਲ ਕਰੋ।
ਵੈਸੇ ਦੇਖਿਆ ਜਾਵੇ ਉਹਨਾਂ ਵੱਲੋਂ ਕਿਹਾ ਗਿਆ ਵਾ ਕਿ ਸ਼ਾਮੀ ਮਤਲਬ ਕਿ ਜਿਹੜਾ ਨਹੀਂ ਕਰਦੇ ਇਸ ਅੰਮ੍ਰਿਤ ਵੇਲੇ ਕਰਨ, ਇੱਦਾਂ ਦਾ ਕੋਈ ਟਾਈਮ ਪਾਬੰਦ ਵੀ ਹੈ ਕਿ ਰੱਬ ਨੂੰ ਯਾਦ ਕਰਨ ਨੂੰ ਵੀ ਕੋਈ ਟਾਈਮ ਚਾਹੀਦਾ ਹੁੰਦਾ ਕਿ ਇਸ ਟਾਈਮ?
ਬਿਲਕੁਲ ਨਹੀਂ ਜੀ, ਬਿਲਕੁਲ ਨਹੀਂ। ਗੁਰੂ ਸਾਹਿਬ ਨੂੰ ਯਾਦ ਕਰਨ ਦਾ ਕੋਈ ਸਮਾਂ ਨਹੀਂ ਹੈਗਾ। ਤੁਸੀਂ ਸਵਾਸ ਸਵਾਸ ਸਿਮਰੋ ਪ੍ਰਭ ਨਾਮ, ਹਰ ਸਾਹ ਦੇ ਨਾਲ ਪ੍ਰਭੂ ਨੂੰ ਜਿਹੜਾ ਤੁਸੀਂ ਯਾਦ ਕਰੋ, ਕਿਉਂਕਿ ਪਤਾ ਹੀ ਨਹੀਂ ਤੁਹਾਨੂੰ ਅਗਲਾ ਸਾਹ ਹੁਣ ਮੱਤ ਕੇ ਸਾਹ ਆਵੇ ਕਿ ਨਾ ਆਵੇ, ਰਾਮ ਘੜੀ ਨੂੰ ਸਾਹ ਆਉਣਾ ਕਿ ਨਹੀਂ ਆਉਣਾ ਪਤਾ ਹੀ ਨਹੀਂ ਹੈਗਾ ਤੁਹਾਨੂੰ। ਜੇ ਤੁਹਾਨੂੰ ਪਤਾ ਨਹੀਂ ਵੀ ਸਾਹ ਆਉਣਾ ਕਿ ਨਹੀਂ, ਫਿਰ ਤੁਸੀਂ ਯਾਦ ਕਰੋ ਰੱਬ ਨੂੰ। ਚੁਰਾਸੀ ਲੱਖ ਜੂਨਾਂ ਤੋਂ ਬਾਅਦ ਤੁਹਾਨੂੰ ਮਨੁੱਖਾ ਜਨਮ ਮਿਲਦਾ ਅਤੇ ਇਹ ਜਨਮ ਮਿਲਦਾ ਤੁਹਾਨੂੰ ਆਪਣਾ ਅੱਗਾ ਸਵਾਰਨ ਦੇ ਵਾਸਤੇ। ਆਪਣੀਆਂ ਜੂਨਾਂ ਕੱਟ ਕੇ ਅਤੇ ਗੁਰੂ ਸਾਹਿਬ ਦੇ ਚਰਨਾਂ 'ਚ ਜਾ ਕੇ ਅਤੇ ਉੱਥੇ ਜੋਤੀ ਜੋਤ ਵਾਲੀ ਸੰਪੂਰਨ ਥੀ ਆਰਾਮ ਦੇ ਹਿਸਾਬ ਨਾਲ ਚੱਲਣ ਦੀ ਲੋੜ ਆ। ਉੱਥੇ ਜਾ ਕੇ ਆਪਾਂ ਗੁਰੂ ਸਾਹਿਬ ਦੇ ਇਹਨਾਂ ਜ਼ੋਨਾਂ ਚੋਂ ਬਾਹਰ ਨਿਕਲਣ ਵਾਸਤੇ ਆਪਾਂ ਉਪਰਾਲੇ ਕਰਨੇ ਨੇ, ਅਤੇ ਉਹ ਉਪਰਾਲੇ ਕਿਉਂ ਹੋਣੇ ਨੇ? ਬਾਣੀ ਪੜ੍ਹ ਕੇ, ਨਾਮ ਜਪ ਕੇ, ਠੀਕ ਆ। ਬਾਕੀ ਤਾਂ ਮਨੁੱਖ ਆਪਣੀਆਂ ਕਿਰਤਾਂ ਕਰਦਾ ਹੀ ਕਰਦਾ, ਰੋਟੀ ਪਾਣੀ ਵਾਸਤੇ ਜਾਨਵਰ ਹੀ ਭੱਜੇ ਫਿਰਦੇ ਨੇ, ਹੈ ਨਾ, ਸਾਰੀ ਦਿਹਾੜੀ ਚੋਆ ਚੁਗਣ ਵਾਸਤੇ ਜਾਨਵਰ ਉੱਡਦੇ ਫਿਰਦੇ ਨੇ। ਇਹ ਇਹ ਵਿਸ਼ਾ ਨਹੀਂ, ਵਿਸ਼ਾ ਇਹ ਆ ਵੀ ਜੇ ਸਿੱਖ ਚਾਰ ਬਾਣੀ ਪੜ੍ਹਨ ਲੱਗ ਗਏ, ਅੱਜ ਟੁੱਟੇ ਹੋਏ ਸੀਗੇ, ਅੱਜ ਜਿੱਥੇ ਚਾ ਐਤਵਾਰ ਦੇ ਨਾਲ ਆਪਾਂ ਦੇਖਦੇ ਸੀ ਗਿਰਜੇ ਭਰੇ ਹੁੰਦੇ ਸੀਗੇ, ਡੇਰੇ ਪਖੰਡੀਆਂ ਦੇ ਭਰੇ ਹੁੰਦੇ ਸੀਗੇ, ਅਤੇ ਗੁਰੂ ਘਰਾਂ 'ਚ ਕੋਈ ਨੌਜਵਾਨ ਬੱਚਾ ਬੱਚੀ ਜਾ ਕੇ ਖੁਸ਼ ਨਹੀਂ ਸੀ। ਅੱਜ ਜੇ ਚੁਪਹਿਰਾ ਸਾਹਿਬ ਦੇ ਨਾਮ ਹੇਠ ਉੱਥੇ ਸੰਗਤ ਇਕੱਠੀ ਹੁੰਦੀ ਆ, ਬਾਣੀ ਪੜ੍ਹਦੀ ਆ, ਅੱਜ ਐਤਵਾਰ ਪੜ੍ਹਦੀ ਆ, ਕੱਲ੍ਹ ਸੋਮਵਾਰ ਪੜ੍ਹੂ, ਫਿਰ ਮੰਗਲਵਾਰ ਪੜ੍ਹੂਗੀ, ਆਪੇ ਰੰਗ ਲੱਗੂ ਹੌਲੀ ਹੌਲੀ। ਰੰਗ ਤਾਂ ਲਾਗਤ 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 ਹੈ ਨਾ, ਜੇ ਤੁਰਾਂਗੇ ਉਸ ਪਾਸੇ ਤੋਂ ਹੀ ਹੈ ਨਾ। ਸੋ ਤੁਰੇ ਨੇ ਜੀ, ਸਾਨੂੰ ਖੁਸ਼ੀ ਮਹਿਸੂਸ ਕਰਨੀ ਚਾਹੀਦੀ ਆ, ਸਾਨੂੰ ਇੱਦਾਂ ਦੀਆਂ ਗੱਲਾਂ ਕਰਕੇ ਵਾਦ ਵਿਵਾਦ ਨਹੀਂ ਪੈਦਾ ਕਰਨਾ ਚਾਹੀਦਾ।
ਇੱਕ ਪਾਸੇ ਉਹਨਾਂ ਨੇ ਸਵੇਰੇ ਇੱਕ ਪ੍ਰਭਾਤ ਫੇਰੀ ਦਾ ਵੀ ਜ਼ਿਕਰ ਕੀਤਾ ਹੈ ਜੀ ਕਿ ਜਿਹੜੀ ਸੰਗਤਾਂ ਨੇ ਗੁਰੂ ਘਰੋਂ ਨਹੀਂ ਤੁਰਦੀਆਂ, ਸਿੱਧਿਆਂ ਜਾ ਕੇ ਜਿਹੜੇ ਮਤਲਬ ਕਿ ਵੱਡੇ ਘਰ ਜਿੱਥੇ ਭਟੂਰੇ ਛੋਲੇ ਲੱਗੇ ਹੁੰਦੇ ਜਾਂ ਪਕੌੜੇ ਲੱਗੇ ਹੁੰਦੇ, ਸਿੱਧੇ ਉਹਨਾਂ ਦੇ ਘਰ ਹੀ ਜਾਂਦੀਆਂ, ਉਹ ਵੀ ਗੱਲ ਕੀਤੀ।
ਯਾਰ ਇੰਨੇ ਸਾਲ ਹੋ ਗਏ ਸਾਨੂੰ ਪ੍ਰਭਾਤ ਫੇਰੀਆਂ ਦੇ ਨਾਲ ਅਸੀਂ ਵੀ ਸੇਵਾਵਾਂ ਕਰਦੇ ਆਏ ਹਾਂ, ਸਾਡੇ ਵੀ ਇਲਾਕੇ 'ਚ ਪ੍ਰਭਾਤ ਫੇਰੀ ਨਿਕਲਦੀਆਂ। ਕਿਹੜਾ ਭਟੂਰੇ ਛੋਲੇ ਖਾਣ ਜਾਂਦਾ, ਸਾਨੂੰ ਤਾਂ ਅਸੀਂ ਤਾਂ ਕਦੀ ਵੇਖਿਆ ਨਹੀਂ, ਅਤੇ ਨਾ ਹੀ ਕੋਈ ਅਮੀਰ ਆਦਮੀ ਭਟੂਰੇ ਛੋਲੇ ਖਵਾਉਂਦਾ। ਇਹ ਤੇ ਨਾ ਐਵੇਂ ਗੱਲਾਂ ਨੇ। ਉੱਥੇ ਪ੍ਰਸ਼ਾਦ ਬਿਲਕੁਲ ਸਵੇਰੇ ਜਦੋਂ ਚਾਹ ਪਾਣੀ ਸੰਗਤ ਨੂੰ ਛਕਾਉਂਦਾ ਤਾਂ ਸ਼ਰਧਾ ਹੁੰਦੀ ਹਰ ਇੱਕ ਦੀ। ਯਾਰ ਮੈਨੂੰ ਤਾਂ ਹੈਰਾਨਗੀ ਹੁੰਦੀ ਆ, ਹੁਣ ਸਾਡੇ ਵੀ ਪ੍ਰਭਾਤ ਫੇਰੀ ਨਿਕਲਦੀ ਆ ਜੀ, ਛੋਟੇ ਛੋਟੇ ਬੱਚੇ ਐਫਰਟ ਕਰਦੇ ਨੇ, ਰਾਤ ਉਹਨਾਂ ਨੇ ਤਿਆਰੀ ਕਰਨੀ ਬੜੇ ਚਾਅ ਨਾਲ, ਸਵੇਰੇ ਉੱਠ ਕੇ ਫਿਰ ਉਹ ਸਾਰੀ ਸੰਗਤ ਨੂੰ ਨਾਲ ਲੈ ਕੇ ਬੀਬੀਆਂ ਭੈਣਾਂ, ਉਹ ਵੀ ਲੋਕ ਮੈਂ ਪ੍ਰਭਾਤ ਫੇਰੀ ਦਰਸ਼ਨ ਕਰਨ ਨੂੰ ਵੇਖੇ ਜਿਹੜੇ ਗੁਰੂ ਘਰ ਨਹੀਂ ਆਉਂਦੇ, ਪਰ ਉਹ ਪ੍ਰਭਾਤ ਫੇਰੀ ਜਾ ਕੇ ਹਿੱਸਾ ਬਣਦੇ ਨੇ, ਉਹ ਜੁੜਦੇ ਨੇ ਨਾ ਹੌਲੀ ਹੌਲੀ ਹਿੱਸਾ ਬਣਦੇ ਨੇ। ਅੱਜ ਉਹ ਆਏ ਨੇ, ਕੱਲ੍ਹ ਆਉਣਗੇ, ਪਰਸੋਂ ਫੇਰ ਆਉਣਗੇ, ਇੱਦਾਂ ਰੰਗ ਲੱਗੂਗਾ ਨਾ। ਗੁਰੂ ਸਾਹਿਬ ਸਾਨੂੰ ਤਾਂ ਸਾਡੇ ਵਡੇਰੇ ਨੇ ਵੇਖੋ ਸਮਝਾਇਆ ਵਾ ਕਿ ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਅੱਗੇ ਹੋਏ ਲੇਤ ਹੈ। ਤੁਸੀਂ ਇੱਕ ਪੈਰ ਪੱਟੋ ਮਹਾਰਾਜ ਕੰਨੀ, ਤੁਹਾਡੇ ਕੰਨੀ ਮਹਾਰਾਜ ਕਰੋੜਾਂ ਪੈਰ ਪੱਟ ਕੇ ਆਉਣਗੇ, ਪਰ ਪੱਟਾਂਗੇ ਤਾਂ ਫੇਰ ਹੀ ਆ ਨਾ। ਅਤੇ ਜੇ ਅਸੀਂ ਉੱਥੇ ਪਖੰਡੀਆਂ 'ਤੇ ਜਾ ਕੇ ਬਹਿ ਕੇ, ਹੁਣ ਅੱਜ ਕੱਲ੍ਹ ਤਾਂ ਵੇਖੋ ਪਖੰਡ ਕਿੰਨਾ ਜ਼ਿਆਦਾ ਪ੍ਰਭਾਵ ਪਾਇਆ ਹੋਇਆ ਪਖੰਡ ਨੇ। ਆਹ ਮਸਤਾਂ ਦੇ ਨਾਂ ਦੇ ਉੱਤੇ ਜੋ ਆ ਡੇਰੇ ਬਣੇ ਹੋਏ ਨੇ, ਇਹਨਾਂ ਲੋਕਾਂ ਨੇ ਕਿਸ ਤਰੀਕੇ ਦੇ ਨਾਲ ਲੋਕਾਂ ਨੂੰ ਗੁੰਮਰਾਹ ਕੀਤਾ। ਕੋਈ ਉੱਠਦਾ ਕੋਈ ਪਾਸਪੋਰਟ 'ਤੇ ਸਾਈਨ ਕਰੀ ਜਾਂਦਾ, ਲੋਕਾਂ ਨੂੰ ਗੁੰਮਰਾਹ ਕਰੀ ਜਾਂਦਾ। ਕੋਈ ਨਸ਼ੇੜੀ ਬੀੜੀਆਂ ਪੀਣਾ ਫੜ ਕੇ ਉੱਥੇ ਲੋਕਾਂ ਨੂੰ ਆਖੀ ਜਾਂਦਾ ਵੀ ਇਹ ਮਸਤ ਨੇ, ਇਹਨਾਂ ਜਾ ਕੇ ਮੱਥੇ ਨੱਕ ਰਗੜੋ, ਅਤੇ ਉੱਥੇ ਗਾਉਣ ਵਾਲੇ ਜਾ ਕੇ ਉਹਨਾਂ ਦੀ ਉਪਮਾ ਕਰੀ ਜਾਂਦੇ ਨੇ, ਚੰਦ ਛਿੱਲੜਾਂ ਦੀ ਖਾਤਰ ਲੋਕ ਉਦੋਂ ਤੁਰ ਪੈਂਦੇ ਨੇ। ਸੋ ਲੋਕ ਤਾਂ ਪਹਿਲਾਂ ਹੀ ਗੁੰਮਰਾਹ ਨੇ। ਅੱਜ ਕੱਲ੍ਹ ਦੇ ਵਿੱਚ ਤਾਂ ਅਸਲ 'ਚ ਅੱਜ ਤੱਕ ਆਹ ਜਿਹੜਾ ਦੌਰ ਚੱਲ ਰਿਹਾ ਕਲਯੁੱਗ ਦਾ, ਐਡਾ ਪਹਿਰਾ ਵਾ, ਐਡਾ ਪ੍ਰਭਾਵ ਆ ਵੀ ਲੋਕਾਂ ਦਾ ਗੁਰੂ 'ਤੇ ਭਰੋਸਾ ਨਹੀਂ ਰਹਿ ਗਿਆ, ਗੁਰਬਾਣੀ ਨਾਲੋਂ ਟੁੱਟੇ ਹੋਏ ਨੇ। ਭਰੋਸਾ ਤਾਂ ਨਹੀਂ ਵੀ ਬਾਣੀ ਨਹੀਂ ਪੜ੍ਹਦੇ, ਨਾਮ ਨਹੀਂ ਜਪਦੇ। ਅਤੇ ਜੇ ਅੱਜ ਬਾਣੀ ਪੜ੍ਹਨ ਲੱਗ ਗਏ ਨੇ, ਬਾਣੀ ਸੁਣਦੇ ਨੇ, ਨਾਮ ਜਪਦੇ ਨੇ ਸੰਗਤੀ ਰੂਪ ਦੇ ਵਿੱਚ, ਅਤੇ ਪੋਜ਼ੀਟਿਵ ਵੇਵਸ ਆਉਂਦੀਆਂ ਨੇ, ਚੰਗਾ ਅਸਰ ਹੁੰਦਾ ਇਨਸਾਨ ਦੇ ਉੱਤੇ, ਅਤੇ ਇਨਸਾਨ ਮੁੜੂਗਾ ਮਾੜੇ ਕੰਮਾਂ ਤੋਂ, ਉਹ ਕਰਮਾਂ ਤੋਂ ਬਚੂਗਾ। ਅਤੇ ਜੇ ਉਹਨਾਂ ਨੂੰ ਪੜ੍ਹਨਾ ਹੀ ਨਹੀਂ ਦੇਣਾ, ਆਪਾਂ ਆਪਾਂ ਆਖਣਾ ਨਹੀਂ ਜੋ ਅਸੀਂ ਕਹਿੰਦੇ ਉਹ ਸੱਚ ਆ, ਬਾਕੀ ਸਭ ਕੁਝ ਝੂਠ ਆ, ਤੇ ਬੜੀ ਹਾਸੋਹੀਣੀ ਜਿਹੀ ਗੱਲ ਆ। ਪਤਾ ਨਹੀਂ ਕਿਉਂ ਸਾਡੇ ਬੰਦਿਆਂ ਦੀ ਮੱਤ ਵੱਜ ਜਾਂਦੀ, ਇੱਦਾਂ ਦੀਆਂ ਗੱਲਾਂ ਕਰਨ ਲੱਗ ਪੈਂਦੇ ਆ।
ਦੇਖਿਆ ਜਾਵੇ ਤੇ ਮਤਲਬ ਕਿ ਆਪਣੇ ਧਰਮ ਬਾਰੇ ਗੱਲ ਕਰ ਰਹੇ, ਜਿੱਥੇ ਕਿ ਤੁਸੀਂ ਜ਼ਿਕਰ ਕੀਤਾ ਕਿ ਪਾਸਪੋਰਟ 'ਤੇ ਸਾਈਨ ਕਰਕੇ ਜੀ ਕਹਿੰਦੇ ਨੇ ਕਿ ਵੀਜ਼ੇ ਲੱਗ ਜਾਂਦੇ। ਇੱਥੇ ਕਈ ਅਸੀਂ ਸੰਗਤਾਂ ਨੂੰ ਦੇਖਿਆ, ਉਹ ਕਹਿੰਦੇ ਨੇ ਕਿ ਹਾਂਜੀ ਅਸੀਂ ਚੁਪਹਿਰਾ ਕੱਟਦੇ ਹਾਂ, ਹਾਲੇ ਪੰਜ ਚੁਪਹਿਰੇ ਨਹੀਂ ਕੱਟੇ, ਸਾਡਾ ਵੀਜ਼ਾ ਆ ਜਾਂਦਾ। ਇਹ ਗੱਲ ਚੰਗੀ ਨਹੀਂ ਕਿ ਆਪਾਂ ਉਹਨਾਂ ਨੂੰ ਪੋਜ਼ੀਟਿਵ ਵੇ 'ਚ ਦੱਸੀਏ ਕਿ ਤੁਸੀਂ ਬਾਣੀ ਪੜ੍ਹੋ, ਬਾਣੀ ਨਾਲ ਜੁੜੋ, ਜਾ ਕੇ ਇੱਧਰ ਦੂਜੇ ਪਾਸੇ ਜਾ ਕੇ ਜੀ ਹਾਂਜੀ ਪਾਸਪੋਰਟਾਂ 'ਤੇ ਸਾਈਨ ਕਰਾ ਰਹੇ ਨੇ।
ਹਾਂ, ਉਹ ਗੁਰੂ ਤੁਹਾਡੀ ਹਰ ਮਨੋਕਾਮਨਾ ਪੂਰੀ ਕਰਦਾ, ਇਹ ਤਾਂ ਦੁਨਿਆਵੀ ਚੀਜ਼ਾਂ ਨੇ।
ਆਪਾਂ ਤਾਂ ਗੁਰੂ ਕੋ ਰਾਜ ਨਾ ਚਾਹੋ ਮੁਕਤ, ਮੈਂ ਤਾਂ ਆਪਾਂ ਤਾਂ ਮੁਕਤੀ ਮੰਗਣੀ ਹੈ ਮਹਾਰਾਜ ਕੋਲੋਂ। ਆਹ ਮਨੁੱਖਾ ਜਨਮ ਨੂੰ ਜਿਹੜਾ ਵਾ ਇਹ ਤੋਂ ਛੁਟਕਾਰਾ ਮੰਗਣਾ ਵਾ, ਵਿਕਾਰਾਂ ਤੋਂ ਛੁਟਕਾਰਾ ਮੰਗਣਾ ਵੀ ਮਹਾਰਾਜ ਸਾਡੇ ਕੋਲ ਹੋਏ ਪਾਪ ਸਾਨੂੰ ਬਖਸ਼, ਸਾਡਾ ਅੱਗਾ ਸਵਾਰ, ਸਾਨੂੰ ਆਪਣੇ ਚਰਨਾਂ ਨਾਲ ਜੋੜ, ਹੈ ਨਾ, ਸਾਨੂੰ ਇਹ ਸਾਰੀਆਂ ਜਿਹੜੀਆਂ ਚੁਰਾਸੀ ਲੱਖ ਜੂਨਾਂ ਤੋਂ ਬਚਾ। ਮਨੁੱਖ ਨੇ ਤਾਂ ਮੰਗਣਾ ਇਹ ਹੈ, ਪਰ ਕਿਉਂਕਿ ਆਪਾਂ ਦੁਨਿਆਵੀ ਲੋਕ ਹਾਂ, ਆਪਾਂ ਸੁੱਖ ਸਹੂਲਤਾਂ ਮੰਗਦੇ ਤਾਂ ਮਹਾਰਾਜ ਦਿੰਦੇ ਨੇ, ਬਿਲਕੁਲ ਉਹ ਵੀ ਦਿੰਦੇ ਨੇ, ਖਜ਼ਾਨੇ ਨੇ ਮਹਾਰਾਜ ਦੇ ਭਰੇ ਹੋਏ ਨੇ, ਦਿੰਦਾ ਦੇ ਲੈਣ ਤੱਕ ਪਾਏ ਤਾਂ ਕੋਈ ਘਾਟ ਹੀ ਨਹੀਂ ਹੈਗੀ ਉਹਦੇ ਦਰ ਦੇ ਉੱਤੇ। ਆਪਾਂ ਥੋੜ੍ਹੀ ਕੋਈ ਦੇਣ ਵਾਲੇ ਉਹਨੂੰ, ਜੇ ਅਸੀਂ ਸੋਚੀਏ ਵੀ ਅਸੀਂ ਕੋਈ ਪੰਜਾਹ ਰੁਪਏ ਮੱਥਾ ਟੇਕ ਦਿੰਦੇ ਹਾਂ ਮਹਾਰਾਜ ਨੂੰ ਅਤੇ ਅਸੀਂ ਕੋਈ ਸ਼ਾਇਦ ਅਹਿਸਾਨ ਕਰ ਦਿੰਦੇ ਹਾਂ ਮਹਾਰਾਜ 'ਤੇ, ਜਾਂ ਅਸੀਂ ਕੋਈ ਸੇਵਾ ਕਰਦੇ ਹਾਂ ਅਹਿਸਾਨ ਕਰ ਦਿੰਦੇ ਹਾਂ, ਤਾਂ ਉਹ ਦਿੱਤਾ ਹੋਈਆਂ ਦਾਤਾਂ 'ਚੋਂ ਅਸੀਂ ਅੱਗੇ ਕਰ ਰਹੇ ਹਾਂ। ਪਰ ਜਿੱਦੀ ਗੱਲ ਤੁਸੀਂ ਦਾਤਾਂ ਦੀ ਕਰਦੇ ਹੋ ਵੀ ਕਿਸੇ ਦਾ ਵੀਜ਼ਾ ਲੱਗ ਜਾਣਾ ਜਾਂ ਕਿਸੇ ਦੀ ਕੋਈ ਬਿਮਾਰੀ ਦੂਰ ਹੋ ਜਾਣੀ, ਇਹ ਤਾਂ ਖੇਡਾਂ ਆਮ ਹੀ ਗੱਲ ਨੇ ਉੱਥੇ। ਪਰ ਉਹ ਖੇਡਾਂ ਆਮ ਤਾਂ ਹੀ ਨੇ ਨਾ ਜੇ ਤੁਸੀਂ ਜਾਓਗੇ, ਜਾ ਕੇ ਬਾਣੀ ਪੜ੍ਹੋਗੇ, ਨਾਮ ਜਪੋਗੇ, ਮਹਾਰਾਜ ਸੱਚੇ ਦਿਲੋਂ ਅਰਦਾਸ ਕਰੋਗੇ। ਬਹੁਤ ਸ਼ਕਤੀ ਅਰਦਾਸ ਦੇ ਵਿੱਚ, ਕੋਈ ਦੋ ਰਾਵਾਂ ਨਹੀਂ ਹੈਗੀਆਂ, ਸ਼ਕਤੀ ਬਹੁਤ ਅਰਦਾਸ 'ਚ। ਸ਼ਹੀਦਾਂ ਸਿੰਘਾਂ ਦੀਆਂ ਬਹੁਤ ਖੇਡਾਂ ਵਾਪਰਦੀਆਂ ਨੇ, ਪਰ ਤਾਂ ਵਾਪਰਦੀਆਂ ਨੇ ਜੇ ਸਾਡਾ ਭਰੋਸਾ ਹੋਵੇ। ਇਹ ਸਾਡੇ ਆਪਣੇ ਬੰਦੇ ਭਰੋਸਾ ਤੋੜਨ 'ਤੇ ਤੁਰੇ ਹੋਏ ਨੇ ਵੀ ਜੇ ਕੋਈ ਭਰੋਸਾ ਕਰਕੇ ਉੱਥੇ ਜੁੜ ਕੇ ਬੈਠ ਰਿਹਾ ਅਤੇ ਜੇ ਉਹ ਉੱਥੇ ਉਹਦੇ ਕਾਰਜ ਦੁਨਿਆਵੀ ਤੌਰ 'ਤੇ ਸਿੱਧ ਹੋ ਰਹੇ ਨੇ ਤਾਂ ਕੀ ਪਾਪ ਹੋ ਰਿਹਾ ਯਾਰ? ਸਗੋਂ ਤੁਸੀਂ ਉਹਨੂੰ ਹੋਰ ਐਪਰੀਸ਼ੀਏਟ ਕਰੋ, ਹੋਰ ਉਤਸ਼ਾਹਿਤ ਕਰੋ ਕਿ ਜਾਂ ਅਸੀਂ ਇਹ ਚਾਹੁੰਦੇ ਹਾਂ ਵੀ ਸਾਡੇ ਸਿੱਖ ਜਿਹੜੇ ਨੇ ਉਹ ਜਾ ਕੇ ਅਤੇ ਈਸਾਈ ਧਰਮ ਦੇ ਵਿੱਚ ਜਾ ਕੇ ਰਲ ਜਾਣ ਅਤੇ ਉੱਥੇ ਵੱਡੀ ਗਿਣਤੀ ਇਕੱਠੇ ਹੋ ਕੇ ਅਤੇ ਉਹਨਾਂ ਦੇ ਜਾ ਕੇ ਹਿੱਸਾ ਬਣ ਕੇ ਜਾਂ ਖੰਡੀਆਂ ਡੇਰਿਆਂ 'ਚ ਜਾ ਕੇ ਬਹਿਣ, ਫਿਰ ਠੀਕ ਰਹੂਗਾ।
ਤੇ ਤੁਸੀਂ ਕਿਹੜੀ ਈਸਾਈ ਧਰਮ ਦੀ ਗੱਲ, ਇੱਕ ਪਿੱਛੇ ਇੱਕ ਹੋਰ ਵੀਡੀਓ ਵਾਇਰਲ ਹੁੰਦੀ ਜਿਹਦੇ ਵਿੱਚ ਉਹ ਈਸਾਈ ਧਰਮ ਵਾਲੇ ਬੈਠੇ ਨੇ, ਉਹ ਮਤਲਬ ਕਿ ਉਹਦੇ ਵਿੱਚ ਕਹਿ ਰਹੇ ਨੇ ਕਿ ਤੂੰ ਕੈਮਰਾ ਪਿੱਛੇ ਰੱਖਣਾ, ਤੂੰ ਇੱਥੇ ਡਿੱਗਣਾ।
ਹੂੰ
ਮਤਲਬ ਕਿ ਇੱਥੇ ਬਾਣੀ ਦੇ ਨਾਲ ਜੋੜਿਆ ਜਾ ਰਿਹਾ, ਉੱਥੇ ਹੈ ਕਿ ਇੱਕ ਪੂਰਾ ਐਕਟ ਤਿਆਰ ਕੀਤਾ ਜਾਂਦਾ ਕਿ ਲੋਕਾਂ ਨੂੰ, ਹਾਂਜੀ ਹਾਂਜੀ, ਕਿ ਅਟਰੈਕਟ ਕਰਨ ਨੂੰ ਸਾਡੇ ਧਰਮ।
ਪ੍ਰੋਪੋਗੰਡੇ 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 ਕਰਕੇ ਤੇ ਢਕਵੰਜ ਰਚ ਕੇ ਲੋਕਾਂ ਨੂੰ ਜੋੜਿਆ ਜਾ ਰਿਹਾ। ਇੱਥੇ ਤਾਂ ਕੋਈ ਢਕਵੰਜ ਨਹੀਂ ਹੁੰਦੇ ਤੇ ਨਾ ਇੱਥੇ ਕੋਈ ਢਕਵੰਜ ਕਰਨ ਨੂੰ ਕਿਹਾ ਜਾਂਦਾ। ਸਿੱਖ ਧਰਮ ਦੇ ਵਿੱਚ ਤਾਂ ਬਹੁਤ ਨਿਵੇਕਲਾ ਧਰਮ ਆ, ਇੱਥੇ ਤਾਂ ਹਰ ਇੱਕ ਨੂੰ ਬਰੋਬਰ ਜਿਹੜਾ ਵਾ ਉਹ ਦਰਜਾ ਦਿੱਤਾ ਜਾਂਦਾ ਵਾ। ਲੰਗਰ ਦੀ ਪ੍ਰਥਾ ਆਪਾਂ ਜਾਣਦੇ ਹਾਂ ਨਾ, ਗੁਰੂ ਰਾਮਦਾਸ ਦਾ ਲੰਗਰ ਚੱਲਦਾ, ਕਿਤੇ ਵੀ ਲੰਗਰ ਚੱਲਦਾ, ਉੱਥੇ ਕਦੇ ਕੋਈ ਵੇਖਿਆ ਕਦੀ ਕੋਈ ਜਾਤ ਪਾਤ ਦੀ ਗੱਲ ਕਰਦਾ ਹੋਵੇ ਜਾਂ ਕੋਈ ਕੋਈ ਜਾਂ ਉੱਥੇ ਕੋਈ ਉੱਚਾ ਨੀਵਾਂ ਦੀ ਗੱਲ ਹੋਵੇ? ਇੱਥੇ ਤਾਂ ਸਾਡੇ ਵਾਸਤੇ ਸਗੋਂ ਇਹ ਫਖਰ ਕਰਨ ਵਾਲੀ ਗੱਲ ਆ ਵੀ ਸਾਨੂੰ ਮਹਾਰਾਜ ਨੇ ਐਡਾ ਉੱਚਾ ਰੁਤਬਾ ਬਖਸ਼ਿਆ ਸਿੱਖ ਨੂੰ, ਐਡੀ ਵੱਡੇ ਸਤਿਕਾਰਯੋਗ ਜਿਹੜਾ ਅਸੀਂ ਧਰਮ ਦੇ ਵਿੱਚ ਪੈਦਾ ਹੋਏ ਹਾਂ। ਅਸੀਂ ਇਹਨੂੰ ਪ੍ਰਫੁੱਲਤ ਕਰਨਾ ਕਿ ਜਾਂ ਇਹਨੂੰ ਅਸੀਂ ਡਾਊਨਫਾਲ 'ਤੇ ਲੈ ਕੇ ਜਾਣਾ? ਸੋ ਬਿਲਕੁਲ ਭਾਜੀ, ਇਹ ਜਿਹੜੀਆਂ ਗੱਲਾਂ ਨੇ, ਵੇਖੋ ਇੱਥੇ ਤਾਂ ਤੁਸੀਂ ਆਓ, ਅਰਦਾਸ ਕਰੋ ਮਹਾਰਾਜ ਅਗਾੜੀ, ਬਾਣੀ ਪੜ੍ਹੋ ਮਹਾਰਾਜ ਦੇ ਅਗਾੜੀ ਆ ਕੇ, ਮਹਾਰਾਜ ਦੇ ਚਰਨਾਂ 'ਚ ਬੈਠੋ, ਸ਼ਰਧਾ ਤੇ ਭਰੋਸਾ ਰੱਖੋ, ਸਾਰੇ ਕਾਰਜ ਹੁੰਦੇ ਨੇ। ਅਤੇ ਤਾਰ ਸਾਰੇ ਕਾਰਜ ਤਾਂ ਹੀ ਹੁੰਦੇ ਨੇ ਜੇ ਤੁਸੀਂ ਗੁਰੂ ਦੇ ਚਰਨਾਂ 'ਚ ਆ ਕੇ ਹਾਜ਼ਰੀ ਭਰਦੇ ਹੋ। ਪਰ ਸਾਡੇ ਆਪਣੇ ਬੰਦਿਆਂ ਦੇ ਵੱਲੋਂ ਇੱਦਾਂ ਦੀਆਂ ਗੱਲਾਂ ਕਰਨੀਆਂ, ਕਦੀ ਉਹ ਢੱਡਰੀਆਂ ਵਾਲਾ ਉੱਠਦਾ, ਉਹ ਚਵਲ ਮਾਰ ਦਿੰਦਾ ਵੀ ਤੁਸੀਂ ਯਾਤਰਾ ਨਾ ਕਰਨ ਜਾਓ ਉੱਥੇ, ਤੁਸੀਂ ਕਿਉਂ ਜਾਂਦੇ ਹੋ ਗੱਡੀਆਂ ਲੈ ਕੇ ਤੇਲ ਫੂਕ ਕੇ। ਕਦੀ ਉਹ ਕਹਿੰਦਾ ਵੀ ਤੂੰ ਮਹਾਰਾਜ ਭੋਰੇ 'ਚ ਨਹੀਂ ਬੈਠੇ, ਉਹਨਾਂ ਨੇ ਭਗਤੀ ਨਹੀਂ ਕੀਤੀ। ਕਦੀ ਸਿੱਖ ਇਤਿਹਾਸ ਦੇ ਉੱਤੇ ਕਿੰਤੂ ਕਰ ਦੇਣਾ, ਕਦੀ ਚਮਕੌਰ ਸਾਹਿਬ 'ਤੇ ਕਿੰਤੂ ਕਰ ਦੇਣਾ, ਕਦੀ ਗੜ੍ਹੀ ਦੇ ਚਮ ਬਚਿੱਤਰ ਸਿੰਘ 'ਤੇ ਕਿੰਤੂ ਕਰ ਦੇਣਾ। ਇਹ ਇੱਦਾਂ ਦੀਆਂ ਗੱਲਾਂ ਸਾਡੇ ਆਪਣੇ ਕਰੀ ਜਾਂਦੇ ਆ, ਦੂਜੇ ਨੇ ਤਾਂ ਕਰਨੀਆਂ ਛੱਡੋ, ਜਿਹੜਾ ਦੁਸ਼ਮਣ ਤਾਂ ਕਰੇ ਕਰੇ, ਸਾਡੇ ਆਪਣੇ ਕਰੀ ਜਾਂਦੇ ਨੇ। ਇਹ ਲੋਕ ਪਤਾ ਕਿਉਂ ਕਰਦੇ ਨੇ? ਇਹਨਾਂ ਨੂੰ ਖੁਦ ਗੁਰੂ 'ਤੇ ਭਰੋਸਾ ਨਹੀਂ, ਜਾਂ ਇਹ ਉਹ ਲੋਕ ਨੇ ਜਿਨ੍ਹਾਂ ਨੇ ਪਹਿਲਾਂ ਸਾਰੀ ਉਮਰ ਗੁਰੂ ਦਾ ਖਾ ਲਿਆ, ਦਿੱਤਾ ਖਾ ਲਿਆ ਗੁਰੂ ਦਾ, ਅਤੇ ਅੱਜ ਉਹ ਜਦੋਂ ਉਹ ਖਾ ਕੇ ਉਹ ਭਾਂਡੇ ਭਰ ਗਏ, ਮੈਨੂੰ ਲੱਗਦਾ ਹੁਣ ਉਹ ਉਛਲ ਜਾਂਦੇ ਨੇ। ਸ਼ਾਇਦ ਇਹਨਾਂ ਦੀ ਕੈਪੇਬਿਲਿਟੀ ਨਹੀਂ ਹੈਗੀ ਇੰਨੀ ਵੀ ਗੁਰੂ ਸਾਹਿਬ ਦੇ ਉਸ ਖੇਡਾਂ ਨੂੰ, ਉਸ ਵਰਤਾਰੇ ਨੂੰ ਸਮਝ ਸਕਣ।
ਬੇਨਤੀ ਹੈ ਵੀ ਨਾ ਕੀਤਾ ਜਾਵੇ, ਸਾਨੂੰ ਤਾਂ ਲੱਗਦਾ ਵੀ ਨਾ ਕੀਤਾ ਜਾਵੇ ਤਾਂ ਕਿ ਇੱਦਾਂ ਦੀ ਦੁਵਿਧਾ ਨਾ ਪੈਦਾ ਹੋਣ।
ਤੇ ਇਹ ਸਨ ਸਾਡੇ ਨਾਲ ਸਿੱਖ ਆਗੂ ਪਰਮਜੀਤ ਸਿੰਘ ਕਾਲੀ, ਜਿਨ੍ਹਾਂ ਵੱਲੋਂ ਹੀ ਗੱਲਬਾਤ ਕੀਤੀ ਹੈ ਚੁਪਹਿਰੇ ਬਾਰੇ। ਦੇਖਿਆ ਜਾਵੇ ਕਿ ਬਹੁਤ ਲੱਖਾਂ ਲੋਕਾਂ ਦੀ ਜੋ ਹੈ ਕਿ ਆਸਥਾ ਜੁੜੀ ਉਸ ਸਥਾਨ ਤੋਂ, ਤੇ ਲੋਕੀ ਪਾਠ ਕਰਦੇ ਨੇ ਜਾਂ ਦੇਖਿਆ ਜਾਵੇ ਬੜੀ ਸੇਵਾ ਵੀ ਕਰਦੇ ਨੇ, ਕਈ ਲੰਗਰ ਦੀ ਸੇਵਾ ਕਰਦੇ ਨੇ, ਕੋਈ ਹਰ ਇੱਕ ਜੋ ਹੈ ਕਿ ਆਪਣੀ ਪੱਖੋਂ ਜੋ ਹੈ ਸੇਵਾ ਕਰਦਾ, ਪਰ ਇੱਕ ਲੋਕਾਂ ਦੇ ਆਸਥਾ ਨੂੰ ਜੋ ਹੈ ਤਾਂ ਠੇਸ ਪਹੁੰਚਾਉਣਾ ਕਿਤੇ ਨਾ ਕਿਤੇ ਜੋ ਹੈ ਇੱਕ ਵੱਡਾ ਅਸਰ ਪਾਉਂਦਾ। ਤੇ ਇਹਨਾਂ ਵੱਲੋਂ ਵੀ ਇੱਕ ਗੱਲ ਕਹੀ ਗਈ ਹੈ ਕਿ ਸਾਨੂੰ ਜੋ ਹੈ ਲੋਕਾਂ ਨੂੰ ਗੁਰਬਾਣੀ ਨਾਲ ਜੋੜਨਾ ਚਾਹੀਦਾ, ਨਾ ਕਿ ਲੋਕਾਂ ਨੂੰ ਜੋ ਕਹਿਣਾ ਚਾਹੀਦਾ ਕਿ ਤੁਸੀਂ ਸਵੇਰੇ ਰੱਬ ਨੂੰ ਯਾਦ ਕਰੋ ਜਾਂ ਸ਼ਾਮੀ ਰੱਬ ਨੂੰ ਯਾਦ ਨਾ ਕਰੋ ਜਾਂ ਕਿਸ ਤਰ੍ਹਾਂ, ਜਾਂ ਪ੍ਰਭਾਤ ਫੇਰੀਆਂ ਦੀ ਗੱਲ ਕੀਤੀ ਜਾਣੀ, ਇਹ ਕਿਤੇ ਨਾ ਕਿਤੇ ਜੋ ਹੈ ਕਿ ਲੋਕਾਂ ਦੇ ਮਨਾਂ ਨੂੰ ਠੇਸ ਪਹੁੰਚਾ ਦੀ ਗੱਲ ਹੈ। ਤੇ ਅਸੀਂ ਵੀ ਆਸ ਕਰਦੇ ਹਾਂ ਲੋਕ ਜੋ ਹੈ ਨੇ ਕਿ ਵੱਧ ਤੋਂ ਵੱਧ ਜੋ ਹੈ ਗੁਰਬਾਣੀ ਨਾਲ ਜੁੜਨਗੇ ਅਤੇ ਪਾਠ ਨਿਤਨੇਮ ਕਰਨਗੇ। ਵੰਸ਼ੀ ਕਵਲ, ਅੰਮ੍ਰਿਤਸਰ।